ਗੱਲ ਕਰਦੇ ਹਾਂ PTPS board ਨੇ ਕੀ ਅਪਡੇਟ ਦਿੱਤੀ ਹੈ, ਪਰ ਉਸ ਤੋਂ ਪਹਿਲਾਂ ਸੇਮ ਰਿਕੁਐਸਟ, ਵੀਡੀਓ ਨੂੰ ਲਾਈਕ, ਸ਼ੇਅਰ। ਅਗਰ ਤੁਸੀਂ ਕਿਸੇ ਵੀ ਗਵਰਨਮੈਂਟ ਜੌਬ ਦਾ ਨੋਟੀਫਿਕੇਸ਼ਨ ਆਪਣੇ ਫੋਨ ਤੇ ਇਦਾਂ ਹੀ ਚਾਹੁੰਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਦੋਸਤੋ, ਇਹ ਹੈ ਜੀ ਐਡਵਰਟਾਈਜ਼ 4 ਆਫ 2023 ਰਾਹੀਂ ਡਿਪਟੀ ਰੇਂਜਰ ਦੀਆਂ ਅਸਾਮੀਆਂ ਪ੍ਰਕਾਸ਼ਿਤ ਕੀਤੀਆਂ ਗਈਆਂ ਸਨ। ਠੀਕ ਹੈ ਦੋਸਤੋ, ਬਈ ਇਹਨਾਂ ਦਾ ਪੋਰਟਲ ਓਪਨ ਕੀਤਾ ਗਿਆ ਦੁਬਾਰੇ ਕਿ ਅਗਰ ਕਿਸੇ ਬੱਚੇ ਦਾ ਨਾਮ, ਪਿਤਾ ਦਾ ਨਾਮ, ਜਨਮ ਮਿਤੀ ਕੋਈ ਗਲਤ ਹੈ ਜਾਂ ਲਿੰਗ ਕੈਟਾਗਰੀ 'ਚ ਗਲਤ ਹੈ ਨਾ, ਉਹ ਆਪਣਾ ਸੋਧ ਕਰ ਸਕਦਾ। ਠੀਕ ਹੈ, ਕਦੋਂ ਤੋਂ ਹੈ? 17/7/2024 ਤੋਂ ਲੈ ਕੇ 23/7/2024 ਤੱਕ ਪੋਰਟਲ ਖੋਲ੍ਹਿਆ ਗਿਆ ਹੈ, ਠੀਕ ਹੈ, ਸ਼ਾਮ ਦੇ 5 ਵਜੇ ਤੱਕ। ਠੀਕ ਹੈ, ਅਗਰ ਕਿਸੇ ਬੱਚੇ ਦੀ ਕੈਟਾਗਰੀ 'ਚ ਸੋਧ ਕਰਦਾ ਕੋਈ ਤਾਂ ਉਹਨੂੰ ਆ ਅਨੈਕਚਰ ਏ, ਠੀਕ ਹੈ, ਇਹ ਫਾਰਮ ਨਾਲ ਭੇਜਣਾ ਪੈਣਾ। ਚੈੱਕ ਕਰ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਹੈ। ਠੀਕ ਹੈ, ਅਨੈਕਚਰ ਏ, ਇਹਨੂੰ ਭਰ ਕੇ ਤੁਸੀਂ ਭੇਜਣਾ। ਠੀਕ ਹੈ, ਪਰ ਇੱਕ ਹੋਰ ਗੱਲ ਲਿਖੀ ਹੈ ਉਹਨਾਂ ਨੇ ਕਿ ਜੇ ਅਗਰ ਪ੍ਰੀਖਿਆ ਦੀ ਫੀਸ ਵਿੱਚ ਵਾਧਾ ਹੁੰਦਾ ਹੈ ਕੈਟਾਗਰੀ ਚੇਂਜ ਕਰਨ ਦੇ ਚੱਕਰ 'ਚ, ਠੀਕ ਹੈ, ਤਾਂ ਬਾਈ ਜਿਹੜਾ ਪੈਸਾ ਉਹ ਐਕਸਟਰਾ ਪੈਸਾ demand draft in favour of Secretariat Subordinate Service Selection Board Punjab, payable at Mohali ਰਾਹੀਂ ਅਦਾ ਕਰਨਗੇ। ਠੀਕ ਹੈ, ਜੇ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦੇਣਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਇਦਾਂ ਕਿਸੇ ਵੀ ਗਵਰਨਮੈਂਟ ਜੌਬ ਦੇ ਨੋਟੀਫਿਕੇਸ਼ਨ ਵਾਸਤੇ। ਮਿਲਦੇ ਹਾਂ ਜੀ ਅਗਲੀ ਵੀਡੀਓ, ਤਬ ਤੱਕ ਧੰਨਵਾਦ।